ਸਮਾਨ ਦੇਖੋ, ਸਾਡੇ ਕੋਲ ਤਾਂ 25 30 ਗੱਡੀਆਂ ਅੰਦਰ ਲੱਗੀਆਂ ਹੁੰਦੀਆਂ, ਬਾਕੀ ਸਪੇਅਰ ਪਾਰਟਸ ਵੀ ਹੈਗੇ ਆ, ਗੱਡੀਆਂ ਖੁੱਲੀਆਂ ਆ ਤੇ ਕਿਸੇ ਦਾ ਇੰਜਨ ਖੁੱਲਿਆ, ਦੇਖ ਸਕਦੇ ਤੁਸੀਂ, ਇੰਜਨ ਖੁੱਲੇ ਦੇ, ਗੇਅਰ ਖੁੱਲੇ ਦੇ, ਸਾਰਾ ਸਮਾਨ ਖੁੱਲਿਆ ਪਿਆ।
ਅੱਜ ਰਾਤ ਸਰ ਚੋਰਾਂ ਨੇ ਕਾਫੀ ਨੁਕਸਾਨ ਕਰਤਾ ਸਾਡੀ ਵਰਕਸ਼ਾਪ ਦਾ। ਟੂਲਸ, ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਜਨ ਸਾਡੇ ਖੁੱਲੇ ਬੁੱਲੇ ਸੀ, ਹੋਰ ਨਿੱਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ। ਨੁਕਸਾਨ ਅਸੀਂ ਹੁਣ ਤੱਕ ਦੇਖਿਆ ਵੀ ਕੋਈ 2.5-3 ਲੱਖ ਰੁਪਏ ਦੇ ਲਗਭਗ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਵੀ ਪੁਲਿਸ ਦੇ ਹੁਣ ਕੋਈ ਕਾਰਵਾਈ ਕਰੇ, ਸਾਡੇ ਸਮਾਨ ਦੀ ਭਰਪਾਈ ਹੋ ਸਕੇ ਮਾੜਾ ਮੋਟਾ, ਤੇ ਕਬਾੜੀਆਂ ਨੂੰ ਵੇਚਿਆ ਹੋਊਗਾ ਉਹਨਾਂ ਨੇ, ਕਿਹਨਾਂ ਨੇ ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ।
ਹਾਂ ਦੇਖੋ ਜੀ, ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ, ਗੇਟ ਖੋਲਣ ਲੱਗੇ ਆ ਤੇ ਵੇਖਿਆ ਬਾਹਰ ਸਮਾਨ ਪਿਆ ਦਾ ਸੀ ਥੋੜਾ ਜਿਹਾ। ਜਦੋਂ ਮੈਂ ਨਾਲ ਆ ਮੇਰਾ ਬੱਲਾ ਸਾਡੇ, ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ। ਇਹ ਕਹਿੰਦਾ ਨਹੀਂ ਭਾਈ, ਸਮਾਨ ਤੇ ਮੈਂ ਕੱਲ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ। ਜਦੋਂ ਅੰਦਰ ਗੇਟ ਖੋਲਿਆ ਤੇ ਅੰਦਰ ਦੇਖਿਆ ਸਾਰਾ ਹੀ ਸਮਾਨ, ਗੱਡੀ ਦੀਆਂ ਬੈਟਰੀਆਂ ਸੀ, ਕੁਛ ਹੈੱਡ ਸੀ ਗੱਡੀ ਦਾ, ਐਕਸਲ ਸੀ, ਸਾਡੇ ਟੂਲ ਕਾਫੀ ਸੀ।
ਮੈਂ ਕੁਲਵਿੰਦਰ ਸਿੰਘ ਹੈ ਜੀ ਤੇ ਇਹ ਬਾਈਪਾਸ ਆਪਣੇ ਗੁਰਦਾਸਪੁਰ ਨੀਅਰ ਪੈਟਰੋਲ ਪੰਪ ਸਾਡੀ। ਅੱਜ ਰਾਤ ਸਰ ਚੋਰਾਂ ਨੇ ਕਾਫੀ ਨੁਕਸਾਨ ਕਰਤਾ ਸਾਡੀ ਵਰਕਸ਼ਾਪ ਦਾ। ਟੂਲਸ, ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਜਨ ਸਾਡੇ ਖੁੱਲੇ ਬੁੱਲੇ ਸੀ, ਹੋਰ ਨਿੱਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ, ਸਪੇਅਰ ਪਾਰਟ ਦਾ ਸਮਾਨ ਲੈ ਗਿਆ। ਕਾਫੀ ਨੁਕਸਾਨ ਹੋਇਆ ਸਾਡਾ, ਗੱਡੀਆਂ ਦੇ ਨੁਕਸਾਨ, ਟਾਇਰ, ਐਕਸਲ, ਕੋਈ ਕਿੰਨੇ ਮਤਲਬ ਹੁੰਦਾ ਸਾਡਾ ਜਿੰਨਾ ਵੀ ਪਾਰਟਸ ਹੁੰਦੇ ਨਾ ਉਹ ਕਾਫੀ ਨੁਕਸਾਨ ਲੈ ਗਏ।
ਕਿਦੋਂ ਦੀ ਘਟਨਾ ਜੀ?
ਇਹ ਅੱਜ ਰਾਤ ਦੀ ਹੈ ਜੀ, ਅਸੀਂ ਸਵੇਰੇ ਆਏ ਆ ਤੇ ਇੱਥੇ ਵੇਖਿਆ ਵਾ, ਸਵੇਰੇ ਵੇਖਿਆ ਤੇ ਅਸੀਂ ਕੰਮ ਚਾਰ ਸਾਈਡ ਓਪਨ ਆ ਜੀ, ਚਾਰ ਸਾਈਡ।
ਓਪਨ ਮਤਲਬ ਇਹਦੀ ਫਿਰ ਕਿਵੇਂ ਇਹਦੀ ਸੁਰੱਖਿਆ ਦਾ ਕੀ ਬੰਦੋਬਸਤ ਹੈ?
ਸਰ ਕਿ ਸਰ ਇਹ ਰੱਖਿਆ ਵਾ ਇੱਥੇ ਸਿਕਿਉਰਿਟੀ ਗਾਰਡ।
ਗਾਰਡ ਰੱਖਿਆ ਹੋਇਆ ਵਾ।
ਹਾਂਜੀ ਹਾਂਜੀ, ਉਹ ਕਿਸੇ ਵਜ੍ਹਾ ਕਰਕੇ ਉਹ ਕਹਿੰਦਾ ਮੈਂ ਰਾਤ ਆਇਆ ਨਹੀਂ, ਤੋ ਇੱਕ ਦਿਨ 'ਚ ਹੀ ਮਤਲਬ ਇਹ ਕੰਮ ਹੋ ਗਿਆ। ਕੰਪਲੇਂਟ ਹਾਂਜੀ ਕਰਵਾਈ, ਥਾਣੇ ਕੰਪਲੇਂਟ ਕਰਵਾਈ ਆ, ਸਵੇਰੇ ਪੁਲਿਸ ਵੀ ਆਈ ਸੀ ਮੌਕਾ ਵੇਖਣ ਤੇ ਕੰਪਲੇਂਟ ਵੀ ਕਰਵਾਈ ਆ ਅਸੀਂ।
ਸੀਸੀਟੀਵੀ ਕੋਈ ਲੱਗੇ ਹੋਏ ਇੱਥੇ?
ਸੀਸੀਟੀਵੀ ਨਹੀਂ ਲੱਗੀ ਹੋਈ ਜੀ ਸਰ।
ਕਿੰਨਾ ਕੁ ਨੁਕਸਾਨ?
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਅਸੀਂ ਹੁਣ ਤੱਕ ਦੇਖਿਆ ਵੀ ਕੋਈ 2.5-3 ਲੱਖ ਰੁਪਏ ਦੇ ਲੱਗ ਸਕੇ ਅਸੀਂ ਪਹੁੰਚ ਗਏ ਹਾਂ ਜੀ ਇਸ ਤੱਕ। ਮਤਲਬ ਹੁਣ ਮਤਲਬ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਪੁਲਿਸ ਦੇ ਹੁਣ ਕੋਈ ਕਾਰਵਾਈ ਕਰੇ ਤੇ ਸਾਡੇ ਸਮਾਨ ਦੀ ਭਰਪਾਈ ਹੋ ਸਕੇ ਮਾੜਾ ਮੋਟਾ, ਕਿ ਕਬਾੜੀਆਂ ਨੂੰ ਵੇਚਿਆ ਹੋਊਗਾ ਉਹਨਾਂ ਨੇ, ਕਿਹਨਾਂ ਨੇ ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ। ਸਰ ਉਹ ਕੰਧਾਂ ਟੱਪ ਕੇ ਅੰਦਰ ਆਇਆ ਜੀ ਤੇ ਸਾਡੇ ਤਾਲਾ ਨੂੰ ਇੱਕ ਡੈਮੇਜ ਕੀਤਾ ਬਾਹਰ ਵਾਲੇ ਨੂੰ, ਫਿਰ ਦੌੜੇ ਨੇ ਸਮਾਨ ਲੈ ਕੇ ਕਾਫੀ। ਜਿੱਦਾਂ ਅਸੀਂ ਸਵੇਰੇ ਵੇਖਿਆ ਉੱਥੇ ਹੀ ਦੱਸਤਾ ਪੁਲਿਸ ਨੂੰ ਅਸੀਂ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਵਰਕਸ਼ਾਪ ਸਾਡੀ ਬੱਸ ਸਟੈਂਡ ਤੋਂ ਕੋਈ 500 ਮੀਟਰ ਪਠਾਨਕੋਟ ਰੋਡ ਤੇ ਹੈ। ਹਾਂ ਦੇਖੋ ਜੀ, ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ, ਗੇਟ ਖੋਲਣ ਲੱਗੇ ਆ ਤੇ ਵੇਖਿਆ ਬਾਹਰ ਸਮਾਨ ਪਿਆ ਦਾ ਸੀ ਥੋੜਾ ਜਿਹਾ। ਜਦੋਂ ਮੈਂ ਨਾਲ ਆ ਮੇਰਾ ਬੱਲਾ ਸਾਡੇ, ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ। ਇਹ ਕਹਿੰਦਾ ਨਹੀਂ ਭਾਈ, ਸਮਾਨ ਤੇ ਮੈਂ ਕੱਲ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ। ਜਦੋਂ ਅੰਦਰ ਗੇਟ ਖੋਲਿਆ ਤੇ ਅੰਦਰ ਦੇਖਿਆ ਸਾਰਾ ਹੀ ਸਮਾਨ, ਗੱਡੀ ਦੀਆਂ ਬੈਟਰੀਆਂ ਸੀ, ਕੁਛ ਹੈੱਡ ਸੀ ਗੱਡੀ ਦਾ, ਐਕਸਲ ਸੀ, ਸਾਡੇ ਟੂਲ ਕਾਫੀ ਸੀ, ਇੱਕ ਗੱਡੀ ਦੇ ਹੋਰ ਕੀ ਹੈ, ਅਲਾਈ ਵੀਲ ਟਾਇਰ ਲਾ ਕੇ ਲੈ ਗਏ ਆ। ਕਾਫੀ ਨੁਕਸਾਨ ਸਾਡਾ ਹੋ ਗਿਆ।
ਕਾਫੀ ਨੁਕਸਾਨ ਹੈ ਜੀ, ਹੁਣ ਤੱਕ ਅਸੀਂ ਵੇਖਿਆ ਵੀ ਇੰਨਾ ਨੁਕਸਾਨ ਹੋਇਆ।
ਸਪੇਅਰ ਪਾਰਟਸ ਅੰਦਰ ਨਵਾਂ ਸੀ, ਉਹ ਵੀ ਚੁੱਕ ਕੇ ਲੈ ਗਏ ਆ। ਬਾਕੀ ਕਾਗਜ਼ ਪੱਤਰ ਵੀ ਸਾਡੇ ਕਾਫੀ ਸੀ, ਪਰ ਕਾਗਜ਼ਾਂ ਦਾ ਅਜੇ ਤਾਂ ਸਾਨੂੰ ਪਤਾ ਨਹੀਂ ਲੱਗ ਰਿਹਾ, ਬਸ ਦੇਖਣੇ ਆ ਸ਼ਾਇਦ ਕੋਈ ਕਾਗਜ਼ ਪੱਤਰ ਵੀ ਸਾਡੇ ਗੁੰਮ ਹੋਏ ਆ। ਐਂਟਰ ਕੰਧਾਂ ਟੱਪ ਕੇ ਹੋਏ ਆ ਜੀ। ਹਾਂ, ਇੱਕ ਪਾਸੇ ਮਿੱਟੀ ਪੈ ਗਈ ਦੀ, ਇੱਧਰ ਉੱਚਾ ਹੋ ਗਿਆ ਤਾਂ ਉਹ ਸ਼ਾਇਦ ਇੱਧਰੋਂ ਐਂਟਰ ਹੋਏ ਆ।
ਤੇ ਨਹੀਂ ਲਗਾ ਤੇ ਗਾਰਡ ਵਗੈਰਾ?
ਸੀਸੀਟੀਵੀ ਨਹੀਂ ਲੱਗਾ ਹਾਂ। ਗਾਰਡ ਰੱਖਿਆ ਸੀ ਰਾਤ, ਪਰ ਉਹ ਕੱਲ ਆਇਆ ਨਹੀਂ।
ਕੱਲ ਆ ਨਹੀਂ ਸਕਿਆ?
ਕੱਲ ਨਹੀਂ ਆ ਸਕਦਾ, ਉਹਦੀ ਤਬੀਅਤ ਠੀਕ ਨਹੀਂ ਸੀ, ਕੱਲ ਨਹੀਂ ਆਇਆ ਉਹ।
ਨੁਕਸਾਨ ਕਿੰਨਾ ਕੁ ਹੋਇਆ ਕੋਈ ਐਸਟੀਮੇਟ?
ਨੁਕਸਾਨ ਕੋਈ 2.5-3 ਲੱਖ ਦੇ ਕਰੀਬ ਸਾਡਾ ਨੁਕਸਾਨ ਆ ਜੀ।
ਕੰਪਲੇਨ ਕੀਤੀ ਕੋਈ?
ਹਾਂਜੀ, ਕੰਪਲੇਨ ਕਰ ਰਹੇ ਹਾਂ ਜੀ।
ਮੇਨ ਆਪਣੇ ਇੱਥੇ ਸਮਾਨ ਕੀ ਕੀ ਪਿਆ ਹੁੰਦਾ ਵਾ ਜਿਹੜਾ ਜ਼ਿਆਦਾ?
ਸਮਾਨ ਦੇਖੋ, ਸਾਡੇ ਕੋਲ ਤਾਂ 25 ਦੀ ਗੱਡੀਆਂ ਅੰਦਰ ਲੱਗੀਆਂ ਹੁੰਦੀਆਂ, ਬਾਕੀ ਸਪੇਅਰ ਪਾਰਟਸ ਵੀ ਹੈਗੇ ਆ। ਗੱਡੀਆਂ ਖੁੱਲੀਆਂ ਆ, ਉਹਦੇ ਕਿਸੇ ਦਾ ਇੰਜਨ ਖੁੱਲਿਆ, ਦੇਖ ਸਕਦੇ ਹੋ ਤੁਸੀਂ, ਇੰਜਨ ਖੁੱਲੇ ਦੇ, ਗੇਅਰ ਖੁੱਲੇ ਦੇ, ਸਾਰਾ ਸਮਾਨ ਖੁੱਲਿਆ ਪਿਆ।
ਟੂਲਸ ਬੜੇ ਮਹਿੰਗੇ ਸਾਡੇ, ਟੂਲਸ ਕਾਫੀ ਮਹਿੰਗੇ ਸਾਡੇ ਟੂਲਸ।
ਹਾਂ, ਟੂਲ ਕਾਫੀ ਮਹਿੰਗੇ ਆ ਸਾਡੇ, ਗੰਨਾ ਪੇਂਟ ਕਰਨ ਵਾਲੀਆਂ, ਕੰਪਰੈਸ਼ਰ ਕੰਪਰੂਸਰ, ਜੋ ਵੀ ਸਮਾਨ ਨਿੱਕੇ ਮੋਟੇ ਕਾਫੀ ਮਤਲਬ ਕਿ ਗੁੰਮ ਹੋ ਗਏ।
ਕਾਫੀ ਮਤਲਬ
ਤੇ ਅਸੀਂ ਤੇ ਮਤਲਬ ਕਿ ਦਿਹਾੜੀਦਾਰ ਬੰਦਿਆਂ ਨੂੰ ਦਿੱਕਤ ਤੇ ਆਏਗੀ ਜੀ।
ਦਿੱਕਤ ਤੇ ਆਏ।
ਹਾਂ।
ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਕਰਦੇ ਜੀ ਉਹ ਬੰਦਿਆਂ ਨੂੰ ਫੜਿਆ ਜਾਏ, ਕਾਰਵਾਈ ਕੀਤੀ ਜਾਏ, ਸਾਡਾ ਸਮਾਨ ਜੇ ਮਿਲ ਸਕਦਾ ਤੇ ਸਾਨੂੰ ਵਾਪਸ ਦਵਾਇਆ ਜਾਏ।
ਕੰਪਲੇਨ ਕੀਤੀ ਇਹਦੀ?
ਹਾਂਜੀ, ਕੰਪਲੇਨ ਕਰ।
ਕੀ ਕਹਿੰਦੇ?